ਨਾ ਨਾ ਬਿਲਕੁਲ ਵੀ। ਬੀਪੀ
ਉਹ ਵੀ ਚੈੱਕ ਕਰ ਲੈਂਦੇ ਹਾਂ।
ਕਰ ਲਓ ਦੁਬਾਰੇ।
ਇਹ ਕੰਬਲ ਸ਼ਿਵਰਿੰਗ ਤੋਂ ਬਾਅਦ ਹੋਰ ਪਾਇਆ?
ਹਾਂਜੀ, ਡਾਕਟਰ ਸਾਹਿਬ ਤੇ ਖੜੇ ਹੀ।
ਹਾਂ, ਨਹੀਂ ਨਹੀਂ, ਉਹ ਤਾਂ ਠੀਕ ਹੈ, ਤਾਂ ਹੀ ਪੁੱਛ ਰਿਹਾ। ਇਹ ਵੀ ਲਗਾ ਕੇ ਹਾਈਡਰੋਬੋਟ ਲਾ ਇਹ ਵੀ ਲਗਾਓ।
ਇਹ ਵੀ ਲੈ ਲਓ।
ਨਾ ਨਾ ਬਿਲਕੁਲ ਵੀ। ਬੀਪੀ
ਉਹ ਵੀ ਚੈੱਕ ਕਰ ਲੈਂਦੇ ਹਾਂ।
ਕਰ ਲਓ ਦੁਬਾਰੇ।
ਇਹ ਕੰਬਲ ਸ਼ਿਵਰਿੰਗ ਤੋਂ ਬਾਅਦ ਹੋਰ ਪਾਇਆ?
ਹਾਂਜੀ, ਡਾਕਟਰ ਸਾਹਿਬ ਤੇ ਖੜੇ ਹੀ।
ਹਾਂ, ਨਹੀਂ ਨਹੀਂ, ਉਹ ਤਾਂ ਠੀਕ ਹੈ, ਤਾਂ ਹੀ ਪੁੱਛ ਰਿਹਾ। ਇਹ ਵੀ ਲਗਾ ਕੇ ਹਾਈਡਰੋਬੋਟ ਲਾ ਇਹ ਵੀ ਲਗਾਓ।
ਇਹ ਵੀ ਲੈ ਲਓ।
ਨਾ ਨਾ ਬਿਲਕੁਲ ਵੀ। ਬੀਪੀ
ਉਹ ਵੀ ਚੈੱਕ ਕਰ ਲੈਂਦੇ ਹਾਂ।
ਕਰ ਲਓ ਦੁਬਾਰੇ।
ਇਹ ਕੰਬਲ ਸ਼ਿਵਰਿੰਗ ਤੋਂ ਬਾਅਦ ਹੋਰ ਪਾਇਆ?
ਹਾਂਜੀ, ਡਾਕਟਰ ਸਾਹਿਬ ਤੇ ਖੜੇ ਹੀ।
ਹਾਂ, ਨਹੀਂ ਨਹੀਂ, ਉਹ ਤਾਂ ਠੀਕ ਹੈ, ਤਾਂ ਹੀ ਪੁੱਛ ਰਿਹਾ। ਇਹ ਵੀ ਲਗਾ ਕੇ ਹਾਈਡਰੋਬੋਟ ਲਾ ਇਹ ਵੀ ਲਗਾਓ।
ਇਹ ਵੀ ਲੈ ਲਓ।
ਨਾ ਨਾ ਬਿਲਕੁਲ ਵੀ। ਬੀਪੀ
ਉਹ ਵੀ ਚੈੱਕ ਕਰ ਲੈਂਦੇ ਹਾਂ।
ਕਰ ਲਓ ਦੁਬਾਰੇ।
ਇਹ ਕੰਬਲ ਸ਼ਿਵਰਿੰਗ ਤੋਂ ਬਾਅਦ ਹੋਰ ਪਾਇਆ?
ਹਾਂਜੀ, ਡਾਕਟਰ ਸਾਹਿਬ ਤੇ ਖੜੇ ਹੀ।
ਹਾਂ, ਨਹੀਂ ਨਹੀਂ, ਉਹ ਤਾਂ ਠੀਕ ਹੈ, ਤਾਂ ਹੀ ਪੁੱਛ ਰਿਹਾ। ਇਹ ਵੀ ਲਗਾ ਕੇ ਹਾਈਡਰੋਬੋਟ ਲਾ ਇਹ ਵੀ ਲਗਾਓ।
ਇਹ ਵੀ ਲੈ ਲਓ।